ਨਾਮ ਹੈ ਜੀ ਬਿਸ਼ਪ ਸੰਤ ਬਲਵਿੰਦਰ ਜੌਨ, ਅ, ਸੰਤ ਬਲਵਿੰਦਰ John Ministry, Jesus Grace Power Church ਔਰ ਪੈਂਟੀਕਾਸਟਲ ਬਿਸ਼ਪ ਹੈ ਜੀ ਮੈਂ। ਦੇਖੋ ਜੀ, ਤੁਸੀਂ ਬੱਚਿਆਂ ਦੇ, ਸਾਡੇ ਯੂਥ ਦੇ ਹੱਥ ਦੇ ਵਿੱਚ ਵੇਖ ਰਹੇ ਜੋ ਪੋਸਟਰ। ਇੱਕ ਉੱਨੀ ਦਸੰਬਰ ਦਿਨ ਮੰਗਲਵਾਰ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਇੱਕ ਵਿਸ਼ਾਲ ਕ੍ਰਿਸਮਸ ਡੇ, ਵਿਸ਼ਾਲ ਮਸੀਹ ਸੰਮੇਲਨ, ਪਰਮੇਸ਼ਵਰ ਦੀਆਂ ਹਰ ਤਰ੍ਹਾਂ ਦੀਆਂ ਚੰਗਿਆਈਆਂ ਤੇ ਬਰਕਤਾਂ ਪ੍ਰਾਪਤ ਕਰਨ ਦੀ ਸ਼ਾਮ ਇੱਕ ਵੱਡਾ ਸੰਮੇਲਨ ਪ- ਪੰਜਾਬ ਪੱਧਰ ਦੇ ਉੱਤੇ ਹੀ ਰੱਖਿਆ ਹੋਇਆ ਹੈ। ਸੰਮੇਲਨ ਦੇ ਵਿੱਚ ਬਹੁਤ ਹੀ ਸਾਡੇ ਸਤਿਕਾਰਯੋਗ ਪਰਮੇਸ਼ਵਰ ਦੇ ਬੜੇ ਅਭਿਸ਼ੇਕਤ ਦਾਸ ਪ੍ਰੋਫਟ ਬਜਿੰਦਰ ਸਿੰਘ ਜੀ, ਜੋ ਇਹਦੇ ਮੁੱਖ ਪ੍ਰਚਾਰਕ ਨੇ ਸੰਮੇਲਨ ਦੇ, ਔਰ ਪੂਰੇ ਪੰਜਾਬ ਭਰ ਤੋਂ ਟਰਾਲੀਆਂ, ਟਰੈਕਟਰਾਂ, ਮੋਟਰ ਗੱਡੀਆਂ ਦੇ ਉੱਤੇ ਸਾਡੇ ਮਾਣਯੋਗ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਮਸੀਹ ਸੰਗਤਾਂ, ਆਲ ਪੀਪਲ ਲੋਕ ਜਿਹੜੇ ਆ ਭਾਰੀ ਗਿਣਤੀ ਵਿੱਚ ਇਹ 'ਚ ਪਹੁੰਚ ਰਹੇ ਆ ਔਰ ਪਰਮੇਸ਼ਵਰ ਦਾ ਬਾਣੀ ਦਾ ਪ੍ਰਚਾਰ ਹੋਏਗਾ ਕਿ ਪ੍ਰਭੂ ਯੀਸ਼ੂ ਮਸੀਹ ਜੋ ਸਾਰੇ ਇਸ ਜਗਤ ਦਾ ਇੱਕ ਪ੍ਰਭੂ ਆ, ਮੁਕਤੀਦਾਤਾ ਏ, ਸ੍ਰਿਸ਼ਟੀ ਦੇ ਉੱਤੇ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਕਿਉਂ ਆਏ ਔਰ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਸੰਬੰਧੀ ਇਹ ਵਿਸ਼ਾਲ ਸੰਮੇਲਨ ਹੋਏਗਾ ਜੀ। ਅ, ਅਸੀਂ ਖੜੇ ਆ ਚੌਧਰੀ ਫਾਰਮ ਦੇ ਬਾਹਰ। ਇਹ ਸੰਮੇਲਨ ਜਿਹੜਾ ਸਥਾਨ ਇਹਦਾ ਹੈਗਾ ਆ ਚੌਧਰੀ ਫਾਰਮ, ਢਪਈ ਝਬਾਲ ਰੋਡ ਦੇ ਵਿੱਚ, ਔਰ ਇਸ ਸੰਮੇਲਨ ਦਾ ਜਿਹੜੀ ਟਾਈਮਿੰਗ ਹੈਗੀ ਆ ਉਹ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਉੱਨੀ ਦਸੰਬਰ ਦਿਨ ਮੰਗਲਵਾਰ ਸਮਾਂ ਸ਼ਾਮ ਪੰਜ ਵਜੇ ਤੋਂ ਲੈ ਕੇ ਰਾਤ ਨੌਂ ਵਜੇ ਤੱਕ ਹੋਏਗਾ, ਜਿਹਦੇ ਵਿੱਚ ਪੂਰੇ ਪੰਜਾਬ ਭਰ ਤੋਂ ਪਰਮੇ- ਪਰਮੇਸ਼ਰ ਦੇ ਦਾਸ, ਸੰਗਤਾਂ ਜਿਹੜੀ ਆ ਭਾਰੀ ਗਿਣਤੀ 'ਚ ਪਹੁੰਚ ਰਹੀਆਂ। ਔਰ ਤੁਹਾਡੇ ਇਸ ਚੈਨਲ ਦੇ ਦੁਆਰਾ ਜਿੰਨੇ ਵੀ ਚੈਨਲ ਨੂੰ ਸੁਣ ਰਹੇ ਆ, ਵਾਚ ਕਰ ਰਹੇ ਆ, ਮੈਂ ਉਹਨਾਂ ਦਾ ਰੂਪ ਦੇ ਵਿੱਚ ਵੱਧ ਤੋਂ ਵੱਧ ਪੰਜਾਬ ਦੇ ਹਰ ਇਨਸਾਨ ਤੱਕ ਤਾਂ ਕਿ ਖਬਰ ਜਾਵੇ, ਪੰਜਾਬ ਦੇ ਹਰ ਇਨਸਾਨ ਤੱਕ ਖਬਰ ਜਾਵੇ, ਤਾਂ ਕਿ ਹਰ ਇਨਸਾਨ ਜਿਹੜਾ ਏ ਇਸ ਸੰਮੇਲਨ 'ਚ ਪਹੁੰਚ ਕੇ ਪਰਮੇਸ਼ਵਰ ਦੇ ਘਰ ਦੀਆਂ ਚੰਗਿਆਈਆਂ ਤੇ ਬਰਕਤਾਂ ਪ੍ਰਾਪਤ ਕਰੇ, ਕਿਉਂਕਿ ਪਰਮੇਸ਼ਰ ਦੇ ਜਿਹੜੇ ਅਭਿਸ਼ੇਕਤ ਦਾਸ ਆ ਰਹੇ ਆ, ਪ੍ਰੋਫਟ ਬਜਿੰਦਰ ਸਿੰਘ ਜੀ, ਅਸੀਂ YouTube ਦੇ ਉੱਤੇ, ਚੈਨਲਾਂ ਦੇ ਉੱਤੇ ਬਕਾਇਦਾ ਵੇਂਹਦੇ ਰਹਿੰਦੇ ਉਹਨਾਂ ਨੂੰ। ਪਰਮੇਸ਼ਰ ਉਹਨਾਂ ਨੂੰ ਬੜੇ ਹੀ ਆਪਣੇ ਜਲਾਲੀ ਕੰਮਾਂ ਲਈ ਇਸਤੇਮਾਲ ਕਰਦਾ ਏ। ਬੜੇ ਲੋਕ ਹੀਲ ਹੁੰਦੇ ਆ, ਬੜੇ ਲੋਕ ਬਲੈਸ ਹੁੰਦੇ ਆ। ਤੋ ਅੱਜ ਅੰਮ੍ਰਿਤਸਰ ਦੀ ਧਰਤੀ ਜਿਹੜੀ ਆ, ਸਾਡੇ ਸਾਰੇ ਪੰਜਾਬ ਨਿਵਾਸੀਆਂ ਲਈ ਬੜੀ ਹੀ ਖੁਸ਼ੀ ਦੀ ਗੱਲ ਆ ਕਿ ਉਹ ਅੰਮ੍ਰਿਤਸਰ ਸਿਟੀ ਦੇ ਵਿੱਚ ਪਰਮੇਸ਼ਵਰ ਦੇ ਦਾਸ ਪਹੁੰਚ ਰਹੇ ਆ, ਪਰਮੇਸ਼ਰ ਦੀਆਂ ਸੰਗਤਾਂ ਪਹੁੰਚ ਰਹੀਆਂ। ਔਰ ਵੇਖੋ, ਪਰਮੇਸ਼ਰ ਜਿਹੜਾ ਏ, ਯੂਹੰਨਾ ਦੀ ਇੰਜੀਲ ਤਿੰਨ ਅਧਿਆਇ ਦੀ ਸੋਲਾਂ ਆਇਤ ਦੇ ਵਿੱਚ ਲਿਖਿਆ ਏ, ਕਿ ਪਰਮੇਸ਼ਵਰ ਨੇ ਸਾਰੇ ਜਗਤ ਨਾਲ ਪ੍ਰੇਮ- ਪ੍ਰੇਮ ਕੀਤਾ ਹੈ ਔਰ ਆਪਣਾ ਇਕਲੌਤਾ ਪੁੱਤਰ ਪ੍ਰਭੂ ਯੀਸ਼ੂ ਦੇ ਦਿੱਤਾ, ਤਾਂ ਜੋ ਹਰ ਇੱਕ ਜਿਹੜਾ ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ, ਸਗੋਂ ਇਟਰਨਲ ਲਾਈਫ ਯਾਨੀ ਕਿ ਸਦੀਪਕ ਜੀਵਨ ਪ੍ਰਾਪਤ ਕਰੇ। ਤੋ ਪੂਰੇ ਹੀ ਪੰਜਾਬ ਭਰ ਦੇ ਲੋਕਾਂ ਨੂੰ, ਹਰ ਵਰਗ ਦੇ ਲੋਕਾਂ ਨੂੰ ਸਾਡਾ ਸੱਦਾ ਹੈ ਕਿ ਪ੍ਰਭੂ ਯਿਸੂ ਦੇ ਇਸ ਦਿਹਾੜੇ ਦੇ ਵਿੱਚ ਆ ਕੇ, ਇਸ ਸੰਮੇਲਨ ਵਿੱਚ ਆ ਕੇ ਪ੍ਰਭੂ ਯਿਸੂ ਦੇ ਘਰ ਦੀਆਂ ਬਰਕਤਾਂ ਔਰ ਚੰਗਿਆਈਆਂ ਪ੍ਰਾਪਤ ਕਰੋ। ਪਰਮੇਸ਼ਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇ। ਸੋ ਸਾਡੀ ਸਮੁੱਚੀ ਟੀਮ ਨੇ, ਸੰਤ ਬਲਵਿੰਦਰ ਜੌਨ ਮਿਨਿਸਟਰੀ ਔਰ ਸਾਡੇ ਜਿਹੜੇ ਯੂਥ ਆ ਸਾਡਾ, ਸਾਡੀਆਂ ਸੰਗਤਾਂ ਜਿਹੜੀਆਂ ਬੜੇ ਵਧੀਆ ਢੰਗ ਨਾਲ, ਬੜੀ ਮਿਹਨਤ ਦੇ ਨਾਲ, ਦੁਆ ਨਾਲ, ਰੋਜੇ ਨਾਲ, ਯਤਨ ਕਰਕੇ, ਬੜੀ ਸਰਧਾ ਦੇ ਨਾਲ ਇਹਦੀਆਂ ਤਿਆਰੀਆਂ ਮੁਕੰਮਲ ਕਰ ਰਹੀ ਆ ਔਰ ਪ੍ਰਭੂ ਯਿਸੂ ਸਾਰਿਆਂ ਨੂੰ ਬਰਕਤ ਦੇਗਾ।